रोड के उधर से गाड़ी हाँ, मैंने क्रॉस नहीं कर पाया जब तक मैं क्रॉस ये अकेले थी, ये बच्चा लेके खड़ी थी, ठीक है।
रोड के उधर थे? इस साइड कौन कौन था इसके साथ?
ये मेरी लड़की अभी मेरी बहन को कोठी में छोड़ के आई।
किसका बच्चा था?
किसी का नहीं था। बच्चा था इसके पास, सर बच्चा था।
ਕਹਿੰਦੇ ਨੇ ਕਿ ਮਾਂ ਤੇ ਬੱਚੇ ਦਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ ਤੇ ਜਦੋਂ ਵੀ ਬੱਚੇ ਤੇ ਕੋਈ ਆਫਤ ਆਉਂਦੀ ਹੈ ਤਾਂ ਉਸ ਦੇ ਨਾਲ ਸਭ ਤੋਂ ਪਹਿਲਾਂ ਉਸ ਦੀ ਮਾਂ ਖੜੀ ਹੁੰਦੀ ਹੈ ਤੇ ਹਰ ਮੁਸ਼ਕਲ ਸਮੇਂ ਦੇ ਵਿੱਚ ਮਾਂ ਜਿਹੜੀ ਬੱਚੇ ਦੇ ਨਾਲ ਖੜੀ ਨਜ਼ਰ ਆਉਂਦੀ ਹੈ। ਸ਼ਾਇਦ ਇਸੇ ਲਈ ਮਾਂ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਹੈ। ਮਾਂ ਤੇ ਬੱਚੇ ਦਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ। ਜਨਮ ਦੇਣ ਵਾਲੀ ਮਾਂ ਕਦੇ ਵੀ ਆਪਣੇ ਬੱਚੇ ਦੇ ਬਾਰੇ ਬੁਰਾ ਨਹੀਂ ਸੋਚਦੀ। ਹਾਲਾਂਕਿ ਅਜਿਹਾ ਕਿਹਾ ਜਾਂਦਾ ਹੈ, ਲੇਕਿਨ ਇਹ ਗਲਤ ਹੈ। ਇੱਕ ਮਾਂ ਜਦੋਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਹ ਕਿੰਨੀਆਂ ਤਕਲੀਫਾਂ ਦਾ ਸਾਹਮਣਾ ਕਰਦੀ ਹੈ, ਇਹ ਹਰ ਇੱਕ ਔਰਤ ਜਾਣਦੀ ਹੈ। ਲੇਕਿਨ ਇੱਕ ਅਜਿਹੀ ਘਟਨਾ ਸਾਹਮਣੇ ਆ ਰਹੀ ਹੈ, ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਇੱਕ ਜਨਮ ਦੇਣ ਵਾਲੀ ਮਾਂ ਆਪਣੇ ਬੱਚੇ ਦੀ ਜਾਨ ਵੀ ਲੈ ਸਕਦੀ ਹੈ। ਦਰਅਸਲ ਇੱਕ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਫਰੀਦਾਬਾਦ ਤੋਂ, ਜਿੱਥੇ ਇੱਕ ਮਾਂ ਨੇ ਇੱਕ ਤਾਂਤਰਿਕ ਦੇ ਪਿੱਛੇ ਲੱਗ ਕੇ ਆਪਣੇ 2 ਸਾਲਾ ਮਾਸੂਮ ਬੱਚੇ ਦੀ ਜਾਨ ਲੈ ਲਈ ਹੈ। ਦੇਖਣ ਨੂੰ ਇੰਨਾ ਸੋਹਣਾ ਜਿਹੜਾ ਬੱਚਾ ਲੱਗ ਰਿਹਾ ਸੀ, ਪਤਾ ਨਹੀਂ ਉਸ ਮਾਂ ਤੇ ਕੀ ਉਸਦੇ ਦਿਲ ਦੇ ਵਿੱਚ ਆਇਆ ਕਿ ਉਸਨੇ ਉਸਦੀ ਜਾਨ ਲੈ ਲਈ। ਦੱਸਦੀ ਕਿ ਇਸ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਤਾਂਤਰਿਕ ਦੇ ਕਹਿਣ ਤੇ। ਜਦੋਂ ਤਾਂਤਰਿਕ ਨੇ ਕਿਹਾ ਕਿ ਤੇਰਾ ਬੱਚਾ ਜਿਨ ਹੈ, ਇਹ ਜਿਨ ਦਾ ਰੂਪ ਲੈ ਕੇ ਪੈਦਾ ਹੋਇਆ ਹੈ, ਤਾਂ ਫਿਰ ਮਾਂ ਨੇ ਉਸ ਤਾਂਤਰਿਕ ਦੀ ਗੱਲਾਂ ਦੇ ਵਿੱਚ ਆ ਕੇ ਆਪਣੇ ਬੱਚੇ ਦੀ ਜਾਨ ਲੈ ਲਈ, ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਤੇ 3 ਦਿਨਾਂ ਬਾਅਦ ਬੱਚੇ ਦੀ ਲਾਸ਼ ਜਿਹੜੀ ਹੈ ਨਹਿਰ ਦੇ ਵਿੱਚੋਂ ਮਿਲੀ ਹੈ। 2 ਸਾਲ ਦਾ ਤਨਮੇ ਬਹੁਤ ਪਿਆਰਾ ਬੱਚਾ ਸੀ, ਪਰ ਉਸਦੇ ਪਿਤਾ ਅਤੇ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਨੂੰ ਜਨਮ ਦੇਣ ਵਾਲੀ ਮਾਂ ਉਸ ਦੀ ਜਾਨ ਲੈ ਲਵੇਗੀ। ਅਜਿਹੀ ਸਥਿਤੀ ਦੇ ਵਿੱਚ ਪੁਲਿਸ ਨੇ ਹੁਣ ਉਸ ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਿਸ ਨੇ ਆਪਣੇ 2 ਸਾਲ ਦੇ ਪੁੱਤਰ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਔਰਤ ਤੋਂ ਇਲਾਵਾ ਤਾਂਤਰਿਕ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਆਗਰਾ ਦੇ ਵਿੱਚ ਇੱਕ ਨਹਿਰ ਦੇ ਵਿੱਚੋਂ 2 ਸਾਲ ਦੇ ਬੱਚੇ ਦੀ ਲਾਸ਼ ਬਰਾਮਦ ਕੀਤੀ ਗਈ ਸੀ। ਔਰਤ ਨੇ ਆਪਣੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ ਕਿਉਂਕਿ ਤਾਂਤਰਿਕ ਨੇ ਕਿਹਾ ਸੀ ਉਸ ਦਾ ਬੱਚਾ ਜਿੰਨ ਪੈਦਾ ਹੋਇਆ। ਜਾਣਕਾਰੀ ਦੇ ਮੁਤਾਬਕ ਸੈਨਿਕ ਕਲੋਨੀ ਦੇ ਰਹਿਣ ਵਾਲੇ ਕਪਿਲ ਨੇ ਬੀਪੀਟੀਪੀ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਆਪਣੀ ਸ਼ਿਕਾਇਤ ਦੇ ਵਿੱਚ ਪਿਤਾ ਨੇ ਦੋਸ਼ ਲਗਾਇਆ ਸੀ ਕਿ 11 ਮਈ ਨੂੰ ਉਸ ਦੀ ਪਤਨੀ ਮੇਘਾ ਨੇ ਇੱਕ ਤਾਂਤਰਿਕ ਮੀਤਾ ਭਾਟੀਆ ਦੁਆਰਾ ਲਾਲਚ ਦੇ ਕੇ ਯੂਪੀ ਦੇ ਆਗਰਾ ਵਿੱਚ ਉਹਨਾਂ ਦੇ 2 ਸਾਲ ਦੇ ਪੁੱਤਰ ਤਨਮੇ ਨੂੰ ਇੱਕ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ। ਜਦੋਂ ਬੱਚੇ ਦੀ ਲਾਸ਼ ਨਹਿਰ ਦੇ ਵਿੱਚੋਂ ਬਰਾਮਦ ਕੀਤੀ ਗਈ ਤਾਂ ਉਹ ਬੁਰੀ ਤਰ੍ਹਾਂ ਚਿੱਕੜ ਦੇ ਵਿੱਚ, ਪਾਣੀ ਦੇ ਵਿੱਚ ਜਿਹੜਾ ਫਸਿਆ ਹੋਇਆ ਸੀ ਤੇ ਬੀਪੀਟੀਪੀ ਥਾਣੇ ਦੇ ਵਿੱਚ ਕਤਲ ਅਤੇ ਸਾਜ਼ਿਸ਼ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਫਰੀਦਾਬਾਦ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਮਾਂ ਮੇਘਾ ਅਤੇ ਤਾਂਤਰਿਕ ਔਰਤ ਮੀਤਾ ਭਾਟੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਔਰਤ ਤਾਂਤਰਿਕ ਬੰਗਾਲ ਦੇ ਭਗਤਪੁਰ ਦੀ ਰਹਿਣ ਵਾਲੀ ਹੈ ਤੇ ਉਹ ਜੰਤਰ ਮੰਤਰ ਜਿਹੜਾ ਕਿ ਜਾਣਦੀ ਹੈ, ਤੰਤਰ ਮੰਤਰ ਵਿੱਦਿਆ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਬੱਚੇ ਤਨਮੇ ਦੀ ਮਾਂ ਮੇਘਾ ਅਕਸਰ ਉਸ ਨੂੰ ਮਿਲਣ ਜਾਂਦੀ ਸੀ। ਤਾਂਤਰਿਕ ਔਰਤ ਨੇ ਮਾਂ ਨੂੰ ਕਿਹਾ ਸੀ ਕਿ ਉਸ ਦਾ 2 ਸਾਲ ਦਾ ਪੁੱਤਰ ਇੱਕ ਜਿਨ ਹੈ, ਉਹ ਉਸਦੇ ਪਰਿਵਾਰ ਨੂੰ ਤਬਾਹ ਕਰ ਦੇਵੇਗਾ। ਅਜਿਹੀ ਸਥਿਤੀ ਦੇ ਵਿੱਚ ਬੱਚੇ ਨੂੰ ਮਾਰਨਾ ਜ਼ਰੂਰੀ ਹੈ। ਮਾਨਸਿਕ ਤੌਰ ਤੇ ਪਰੇਸ਼ਾਨ ਮਾਂ ਮੇਘਾ ਨੇ ਬਾਅਦ ਦੇ ਵਿੱਚ ਤਾਂਤਰਿਕ ਦੀ ਸਲਾਹ ਦੇ ਮੁਤਾਬਕ ਆਪਣੇ ਪੁੱਤਰ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਤੇ 3 ਦਿਨਾਂ ਬਾਅਦ ਉਸ ਬੱਚੇ ਦੀ ਲਾਸ਼ ਜਿਹੜੀ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਮੇਘਾ ਦੇ ਪਤੀ ਨੇ ਪੁਲਿਸ ਦੇ ਕੋਲ ਰਿਪੋਰਟ ਲਿਖਾਈ ਹੈ ਔਰ ਆਪਣੀ ਪਤਨੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੱਲ ਆਖੀ ਹੈ।
हम रोड के उधर से गाड़ी की वजह हाँ, मैंने क्रॉस नहीं कर पाया जब तक मैं क्रॉस ये अकेले थी, ये बच्चा लेके खड़ी थी, ठीक है।
रोड के उधर थे? इस साइड कौन कौन था इसके साथ?
ये मेरी लड़की अभी मेरी बहन को कोठी में छोड़ के आई।
किसका बच्चा था?
किसी का नहीं था। बच्चा था इसके पास सर, बच्चा था।
और क्या था?
मैं जो 2 मिनट बाद तो कुछ नहीं था।
क्या था? क्या था?
कुछ नहीं।
गिराया क्या फिर?
कुछ नहीं गिराया। देख लो इतनी
सब बता देगी।
तू तो सीसीटीवी निकल जाएगी एक मिनट में, सीसीटीवी निकल जाएगी।
शर्म कर ले, तेरे आगे तेरा आदमी होएगा तेरे अच्छे से।
आप कहाँ के रहने वाले हो?
कहाँ रहते हो? कोई नहीं, ये दो नहीं, रहते कहाँ हो? मैं तो मारो लेडी कांस्टेबल तेरा मोड़ बनाओगी, देख लेना। वो पिटेगी ना जब अपने आप बताएगी।
कि मैं जो सर ये बच्चा लेके आई, मेरी लड़की बहन को गई थी कोठी छोड़ने, तो ये बोली कि मम्मी लेडीज कोई पुल पे बच्चा ले लेके घूम रही, फेंकने जा रही तो गाड़ी की वजह से फेंक नहीं पा रही। तो हमारी लड़की बोली मम्मी चलो देखते हो मिल जाएगी तो प्यारा बच्चा ले लेंगे। जब तक हम रोड क्रॉस करके आए जब तक इसने ऐसे पे बैठा रहा और इसे धक्का दे दिया।
बच्चा बहुत प्यारा था,
इतना बच्चा मेरे फट रही।